ਪੰਜਾਬ ਦੀ ਮੇਨ ਪਾਵਰ ਆਈ ਸੀ, ਸੁਣਨ ਦੇ ਵਿੱਚ ਆਇਆ ਇੱਕ ਦੋ ਦਿਨ ਪਹਿਲਾਂ ਇੱਥੇ ਗਵਰਨਰ ਸਾਹਿਬ ਆਏ ਸੀ, ਮਿਲੇ ਤੁਹਾਨੂੰ, ਗੱਲਬਾਤ ਹੋਈ?
ਗਵਰਨਰ ਸਾਹਿਬ ਆਏ ਸੀ। ਨਹੀਂ ਜੀ, ਉਹ ਸਿੱਖਾਂ ਨੂੰ ਲੱਗਦਾ ਪਸੰਦ ਨਹੀਂ ਕਰਦੇ, ਉਹਨਾਂ ਨੂੰ ਉਹ ਥਾਪਰ ਵਰਗੇ ਜਿਹੜੇ ਆ ਅੱਗ ਲਾਉਣ ਵਾਲੇ ਫਿਰਕੂ ਹਿੰਦੂ ਪ੍ਰਚਾਰਕ ਜਿਹੜੇ ਚੰਗੇ ਲੱਗਦੇ ਆ, ਜਿਹੜੇ ਸਵੇਰੇ ਉੱਠ ਕੇ ਸ਼ਾਮ ਤੱਕ ਸਿੱਖਾਂ ਨੂੰ ਗਾਲਾਂ ਕੱਢਣ, ਉਹਦੇ ਤੋਂ ਬਾਅਦ ਸਿੱਖਾਂ ਤੋਂ ਛਿੱਤਰ ਖਾਣ, ਫਿਰ ਗਵਰਨਰ ਸਾਹਿਬ ਕੋਲ ਸਮਾਂ ਹੁੰਦਾ ਭੱਜ ਕੇ ਜਾ ਕੇ ਹਸਪਤਾਲ ਪਤਾ ਲੈਣ ਚੱਲ ਜਾਂਦੇ ਆ।
ਤੁਹਾਨੂੰ ਗਵਰਨਰ ਸਾਹਿਬ ਮਿਲੇ ਨਹੀਂ? ਵਿਦਿਆਰਥੀਆਂ ਨੂੰ ਮਿਲੇ ਨਹੀਂ ਇੱਥੇ?
ਨਹੀਂ ਮਿਲੇ ਜੀ, ਉਹਨਾਂ ਨੇ ਨਾ ਕਰਤੀ।
ਯੂਨੀਵਰਸਿਟੀ ਆਏ ਸੀ ਵੈਸੇ?
ਯੂਨੀਵਰਸਿਟੀ ਕੱਲ੍ਹ ਆਏ ਸੀ, ਪਿੰਡਾਂ ਦੀਆਂ ਕਿਸਾਨ, ਪਿੰਡਾਂ ਦੇ ਸਰਪੰਚ ਬੁਲਾਏ ਸੀ ਉਹਨਾਂ ਨਾਲ ਮੀਟਿੰਗ ਕਰਨ ਵਾਸਤੇ।
ਅੱਛਾ।
ਅਸੀਂ ਈਮੇਲ ਵੀ ਪਾਈ ਕਿ ਅਸੀਂ ਮਿਲਣਾ ਚਾਹੁੰਦੇ ਹਾਂ, ਪਰ ਗਵਰਨਰ ਸਾਹਿਬ ਵੱਲੋਂ ਨਾ ਕੀਤੀ ਜਾ ਰਹੀ ਸੀ।
ਹੂੰ
ਫਿਰ ਉਹਨਾਂ ਦਾ ਸੈਕਟਰੀ ਕਹਿੰਦਾ ਮੈਂ ਮਿਲਦਾ, ਫਿਰ ਉਹ ਵੀ ਪਤਾ ਨਹੀਂ ਕੀ ਮਤਲਬ ਸਾਡੇ ਦਾੜਿਆਂ ਤੋਂ ਡਰ ਲੱਗਦਾ, ਚਿਹਰੇ ਤੋਂ ਡਰ ਲੱਗਦਾ।
ਹੂੰ ਹੂੰ
ਸਾਰੀ ਸ਼ਹਿਰ ਦੀ ਪੁਲਿਸ ਲੱਗੀ ਸੀ। ਅਸੀਂ ਕਿਹਾ ਵੀ ਤੁਸੀਂ ਸਾਡੀਆਂ ਬਾਹਾਂ ਬੰਨ੍ਹ ਲਓ ਪਿੱਛੇ, ਬਾਹਾਂ ਬੰਨ੍ਹ ਕੇ ਮਿਲਾ ਦਿਓ, ਅਸੀਂ ਤਾਂ ਆਪਣੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਇਹ ਨਾ ਹੋਵੇ ਕਿ ਕੱਲ੍ਹ ਨੂੰ ਗਵਰਨਰ ਕਹੇ ਮੇਰੇ ਕੋਲ ਕੋਈ ਆਇਆ ਹੀ ਨਹੀਂ।
ਹੂੰ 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 ਕੀ ਮੰਗਾਂ ਕੀ ਸੀ ਮੇਨ ਉਹਦੇ ਵਿੱਚ? ਦਾਖਲੇ ਦਿਵਾਉਣ ਵਾਸਤੇ ਸੀ, ਬੱਚਿਆਂ ਨੂੰ ਦਾਖਲੇ ਦਵਾ ਦਿਓ, ਇਹੋ ਮੰਗਾਂ ਹੋ ਸਕਦੀਆਂ।
ਮੰਗਾਂ ਸਾਡੀਆਂ ਇਹ ਸੀ ਕਿ ਜੇ ਹਾਂ ਬਸ ਇਹੀ ਮੰਗਾਂ ਸੀ ਵੀ ਜਿਹੜਾ ਪੇਂਡੂ ਏਰੀਏ ਦੇ ਬੱਚਿਆਂ ਦੀਆਂ ਰਾਖਵੀਆਂ ਸੀਟਾਂ ਖਤਮ ਕੀਤੀਆਂ ਵਾ, ਜਿਹੜੀਆਂ 2017 ਤੱਕ ਮਿਲਦੀਆਂ ਸੀ, ਸਾਨੂੰ ਵਾਪਸ ਦੇ ਦਿਓ, ਇਹੀ ਮੰਗ ਸੀ।
ਹੂੰ ਹੂੰ
ਤੇ ਦੂਸਰੀ ਮੰਗ ਇਹ ਸੀ ਵੀ ਸਰਕਾਰੀ ਯੂਨੀਵਰਸਿਟੀ ਆ ਤੇ ਹਰ ਸਾਲ 5% ਫੀਸ ਵਧਾਈ ਜਾਣੀ, ਇਹ ਕੋਈ ਸਿਆਣੀ ਗੱਲ ਨਹੀਂ, ਇਹ ਗੈਰ ਕਾਨੂੰਨੀ ਆ।
ਜਦੋਂ
ਪੰਜਾਬ ਦੀਆਂ ਦੋ ਯੂਨੀਵਰਸਿਟੀਆਂ ਨੇ, ਅੰਮ੍ਰਿਤਸਰ ਤੇ ਪਟਿਆਲੇ ਦੀ। ਪਟਿਆਲੇ ਵਾਲੀ ਯੂਨੀਵਰਸਿਟੀ ਦਾ ਤੇ ਇਸ ਯੂਨੀਵਰਸਿਟੀ ਦਾ ਫਰਕ ਆ। ਇੱਕ ਅਥਾਰਟੀ ਦੀਆਂ ਦੋ ਯੂਨੀਵਰਸਿਟੀਆਂ ਹੋਣ, ਇੱਕ ਦੀ ਫੀਸ ਹੋਵੇ ਲੱਖ, ਇੱਕ ਦੀ ਹੋਵੇ 15,000।
ਇਹਦੀ ਜ਼ਿਆਦਾ ਅੰਮ੍ਰਿਤਸਰ ਵਾਲੀ ਦੀ,
ਅੰਮ੍ਰਿਤਸਰ ਵਾਲੀ ਦੀ ਫੀਸ ਆ ਜੇ ਲੱਖ ਆ ਤੇ ਉੱਥੇ 15 ਆ।
ਪਟਿਆਲੇ 15,000 ਆ।
ਹਾਂ, ਜੇ ਉੱਥੇ 50,000 ਹੈ, ਇੱਥੇ 1.5 ਲੱਖ ਆ, ਮਤਲਬ 70-70 80-80 ਹਜ਼ਾਰ ਦਾ ਫੀਸ ਦਾ ਫਰਕ ਆ।
ਅੱਛਾ। ਹੂੰ ਕਾਰਨ ਕੀ?
ਕਾਰਨ ਇਹ ਆ ਕਿ ਸਾਡੇ ਵੀਸੀ ਜਸਪਾਲ ਸਿੰਘ ਜਿਹੜੇ ਆ ਉਹ ਸਰਕਾਰ ਕੋਲੋਂ ਮੰਗ ਨਹੀਂ ਕਰਦੇ ਗ੍ਰਾਂਟ ਦੀ ਕਿ ਯੂਨੀਵਰਸਿਟੀ ਚਲਾਉਣ ਲਈ ਗ੍ਰਾਂਟ ਦਿਓ। ਇਹ ਕਹਿੰਦੇ ਆ ਕਿ ਦੇਖੋ ਜੀ, ਮੈਂ ਯੂਨੀਵਰਸਿਟੀ ਮੁਨਾਫੇ 'ਚ ਲੈ ਆਂਦੀ ਹੈ, ਮੈਂ ਯੂਨੀਵਰਸਿਟੀ ਆਪ ਹੀ ਚਲਾ ਰਿਹਾ ਵਾਂ, ਆਪਣੇ ਕੋਲੋਂ ਪੈਸੇ ਥੋੜਾ ਲਾ ਰਹੇ, ਸਾਡੀਆਂ ਜੇਬਾਂ 'ਚੋਂ ਕੱਢ ਕੱਢ ਕੇ ਪੈਸੇ ਲਾਈ ਜਾ ਰਹੇ।
ਬੱਚਿਆਂ ਕੋਲ ਲੱਗ ਰਹੇ,
ਮਤਲਬ ਕਿ ਸਰਕਾਰੀ ਯੂਨੀਵਰਸਿਟੀ ਕਹਿਣ ਨੂੰ ਹੈ, ਪਰ ਇਹ ਤਾਂ Private ਨਾਲੋਂ ਵੀ ਭੈੜਾ ਕੰਮ ਹੋ ਗਿਆ। ਨਾ ਤਾਂ ਕੋਈ ਸਹੂਲਤ ਹੈ, ਨਾ ਪੀਣ ਲਈ ਸਾਫ਼ ਪਾਣੀ ਹੈ, ਨਾ ਕੋਈ ਟਾਇਲਟ ਹੈ ਸਾਫ਼। ਬਸ ਹਾਂ, ਵੀਸੀ ਸਾਹਿਬ ਦਾ ਦਫ਼ਤਰ ਬਹੁਤ ਸਾਫ਼ ਹੈ, ਇੱਕ ਗੈਸਟ ਹਾਊਸ ਹੈ ਜਿੱਥੇ ਐਮਐਲਏ ਆ ਕੇ ਰਹਿੰਦੇ ਆ, ਉਹ ਬਹੁਤ ਸਾਫ਼ ਹੈ। ਬਾਕੀ ਯੂਨੀਵਰਸਿਟੀ 'ਚ ਵੇਖ ਲਓ ਆਲੇ ਦੁਆਲੇ ਕੀ ਹਾਲ ਆ, ਕੀ ਮਾਹੌਲ ਆ, ਬਾਕੀ ਤਾਂ ਮੱਛਰਾਂ ਦਾ ਘਰ ਬਣੇ ਪਏ।
ਬਾਕੀ ਕੋਈ ਚਿੰਤਾ ਨਹੀਂ। ਅੱਛਾ, ਤੁਸੀਂ ਵੀਸੀ ਸਾਹਿਬ ਦਾ ਜ਼ਿਕਰ ਕੀਤਾ, ਵੈਸੇ ਜਦੋਂ ਗਵਰਨਰ ਸਾਹਿਬ ਨੂੰ ਮਿਲੇ ਨਾ ਸੀ ਤੁਸੀਂ ਜਾਂ ਮੰਗ ਪੱਤਰ, ਕਿ ਵੀਸੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਾਂ ਸਿੱਧੀਆਂ ਪੌੜੀਆਂ ਸੋਚਿਆ ਕਿ ਗਵਰਨਰ ਸਾਹਿਬ ਕੋਲ ਚੱਲ ਜਾਈਏ?
ਨਹੀਂ ਜੀ, ਅਸੀਂ ਗਵਰਨਰ ਸਾਹਿਬ ਨੂੰ ਮਿਲਣ ਤੋਂ 2 ਦਿਨ ਪਹਿਲਾਂ ਵੀਸੀ ਦਫ਼ਤਰ ਦੇ ਬਾਹਰ 2 ਘੰਟੇ ਧਰਨਾ ਲਾਇਆ ਤੇ ਇੱਕ ਪੋਸਟਰ ਫੜ ਕੇ ਅਸੀਂ ਬੈਠੇ ਸੀ ਜਿਹਦੇ ਤੇ ਲਿਖਿਆ ਸੀ ਵੀਸੀ ਸਾਹਿਬ ਦਰਸ਼ਨ ਦਿਓ।
ਅੱਛਾ,
4 ਸਾਲਾਂ 'ਚ ਜਸਪਾਲ ਸਿੰਘ ਸਿੱਧੂ ਨੇ ਵਿਦਿਆਰਥੀਆਂ ਨੂੰ ਦਰਸ਼ਨ ਹੀ ਨਹੀਂ ਦਿੱਤੇ।
ਕਿੱਥੇ ਰਹਿੰਦੇ ਆ?
ਪਤਾ ਨਹੀਂ ਕਿਹੜੀ ਚਿੰਤਾ 'ਚ ਰਹਿੰਦੇ ਆ ਜਾਂ ਪਰੇਸ਼ਾਨ ਨੇ ਕਿਸੇ ਗੱਲੋਂ। ਅਸੀਂ ਤਾਂ ਇਹ ਵੀ ਕਿਹਾ ਕਿ ਫ੍ਰੀ ਕਾਉਂਸਲਿੰਗ ਕਰ ਦਾਂਗੇ, ਤੁਹਾਡੇ ਦੁੱਖ ਦਰਦ 'ਚ ਸ਼ਾਮਲ ਆ, ਜੇ ਕੋਈ ਪਰੇਸ਼ਾਨੀ ਹੈ ਤੇ ਦੱਸੋ, ਗੱਲ ਕਰਨੀ ਚਾਹੁੰਦੇ ਆ। ਪਰ ਉਹ ਕਹਿੰਦਾ ਨਹੀਂ ਮੈਂ ਨਹੀਂ ਗੱਲ ਕਰਨੀ, ਰਜਿਸਟਰਾਰ ਨਾਲ ਗੱਲ ਕਰੋ, ਡੀਨ ਨਾਲ ਗੱਲ ਕਰੋ।
4 ਸਾਲ ਤੋਂ।
ਕਾਰਨ ਇਹ ਹੈ ਕਿ ਉਹਦੇ ਕੋਲ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਹੈ।